ਵੈਗੁਰਜਿਕਾ ਖਾਲਸਾ ਵੈਗੁਰਜਿਕੀ ਫਤਿਹ ਰਾਜਵੀਰ ਸਿੰਘਾਂ ਕਾਲੀ ਸ੍ਰੀ ਅਮਰਸਰ ਜੇਠੂਵਾਲ ਤੋਂ ਜੀ ਅੱਛਾ ਕੀ ਹੋਇਆ ਕੀ ਇੱਥੇ ਜੀ ਇਹ ਰਾਤੀ ਦਸਣ ਮੋਤਾਕ ਪਿੰਡ ਵਾਲਿਆਂ ਦੇ 1 ਵਜੇ ਤੇ 5 ਮਿੰਟ ਤੇ ਚਾਰ ਤੋਂ ਪੰਜ ਜਿਹੜੇ ਹੋਏ ਨੇ ਧਮਾਕੇ ਅਸਮਾਨ ਦੇ ਵਿੱਚ ਹੀ ਹੋਏ ਨੇ ਤੇ ਇੱਕ ਜਿਹੜੀ ਆ ਜਿਹੜਾ ਰਾਕਟ ਜਿਹੜਾ ਮਜ਼ਾਇਲ ਆ ਉਹ ਇੱਥੇ ਪਿੰਡ ਦੇ ਵਿੱਚ ਪੈਲੀਆਂ ਦੇ ਵਿੱਚ ਡਿੱਗੀ ਆ ਜੀ ਕਿੰਨਾ ਕ ਸਾਈਜ਼ ਸੀ ਇਹਦਾ ਸਾਈਜ਼ ਉਹਦਾ ਹੈਗਾ ਵਾ 6.5-7 ਫੁੱਟ ਦੇ ਕਰੀਬ ਤਾਂ ਹੁਣ ਉਹ ਮਜ਼ਾਇਲ ਕਿੱਥੇ ਆ ਪੁਲਿਸ ਆਈ ਸੀ ਮਜ਼ਾਇਲ ਹਾਂ ਜੀ 8 ਵਜੇ ਨਾਲ ਪੁਲਿਸ ਆਈ ਸੀ ਤੇ ਪੁਲਿਸ ਉਹ ਲੈ ਕੇ ਚਲ ਗਈ ਆ ਕੁਝ ਜਿਹੜੇ ਟੁਕੜੇ ਨੇ ਜਿਹੜੇ ਇਸ ਤਰ੍ਹਾਂ ਬਲਾਸਟ ਹੋਏ ਨੇ ਉਹ ਘਰ ਪਿੰਡਾਂ ਦੇ ਵਿੱਚ ਥਾਵਾ ਥਾਵਾ ਦੇ ਉੱਤੇ ਟੁਕੜੇ ਡਿੱਗੇ ਨੇ ਹੁਣ ਰੱਬ ਜਾਣੇ ਕਿੰਨਾ ਕਿੰਨਾ ਦੇ ਘਰ ਡਿੱਗੇ ਅੱਛਾ ਕਿੰਨਾ ਕੁ ਨੁਕਸਾਨ ਪਈ ਹੋਇਆ ਨਹੀਂ ਨਹੀਂ ਨੁਕਸਾਨ ਐਕਚੁਅਲੀ ਨਾ ਉਹ ਜਿਹੜੀ ਮਜ਼ਾਇਲ ਹੈ ਉਹ ਉੱਪਰ ਹੀ ਚੱਲ ਗਈ ਹਵਾ ਦੇ ਵਿੱਚ ਹੀ ਚੱਲੀ ਆ ਜੇ ਹਾਂ ਜੇ ਰੱਬ ਨਾ ਕਰੇ ਜੇ ਕਿਤੇ ਧਰਤੀ ਦੇ ਚਲਦੀ ਫਿਰ ਨੁਕਸਾਨ ਜ਼ਿਆਦਾ ਹੋਣਾ ਸੀ ਇਸ ਟਾਈਮ ਸਿਰਫ ਛੋਟਾ ਜਿਹਾ ਇੱਕ ਟੋਆ ਹੀ ਪਿਆ ਹੋਇਆ ਇਸ ਕਰਕੇ ਨੁਕਸਾਨ ਦਾ ਬਚਾ ਹੀ ਰਿਹਾ ਪਿੰਡ ਦੇ ਵਿੱਚ ਕੋਈ ਡੱਸ਼ ਦਾ ਬਹੁਤ ਨਹੀਂ ਪਿੰਡ ਵਾਲੇ ਤੁਹਾਡੇ ਸਾਹਮਣੇ ਹੀ ਆ ਜੀ ਪਿੰਡ ਵਾਲੇ ਵੇਖੋ ਦੈਸ਼ਤਾਂ ਹੁੰਦੀ ਹੈ ਡਾਕ ਡਰਤੀ ਜਿਹੜਾ ਹੁੰਦਾ ਵਾ ਜੰਗ ਦਾ ਉਹ ਤਾਂ ਹੁੰਦਾ ਹੀ ਹੁੰਦਾ ਵਾ ਲੋਕੀ ਦਾ ਬੜਾ ਰੌਲਾ ਪਾਉਂਦੇ ਨੇ ਜੰਗ ਲੱਗੇ ਜੰਗ ਲੱਗੇ ਪਰ ਜਿਨ੍ਹਾਂ ਦੇ ਬੀਤੀ ਹੁੰਦੀ ਹੈ ਨਾ ਜੰਗ ਦਾ ਅਸਰ ਹੋਇਆ ਹੁੰਦਾ ਵਾ ਉਹਨਾਂ ਨੂੰ ਪਤਾ ਹੁੰਦਾ ਵਾ ਦੈਸ਼ਤ ਤਾਂ ਹੈ ਹੀ ਆ ਜੀ ਬਿਲਕੁਲ ਮੈਂ ਤਸਵੀਰ ਸਿੰਘ ਸਰਪਖਾ ਸੈਨਿਕ ਸਿਵਲ ਕਮੇਟੀ ਪੰਜਾਬ ਪ੍ਰਧਾਨ ਅਸਟ ਮੈਨ ਸਾਡੇ ਪਿੰਡ ਦੇ ਵਿੱਚ ਰਾਤੀ 1:00 ਵਜੇ ਕੇ 15 ਮਿੰਟ ਦੇ ਉੱਤੇ ਆਪਣਾ ਜਿਹੜਾ ਕੋਈ ਆਇਆ ਪ੍ਰਸ਼ਾਸਨ ਦਾ ਕੋਈ ਕੋਲਾ ਜਿਹੜਾ ਉਤੋਂ ਦੀ ਲੰਘਿਆ ਤੇ ਉਹਦੇ ਨਾਲ ਇਹ ਜਮੀਨੀ ਆਣ ਕੇ ਡਿੱਗਾ ਪਿੰਡ ਦੇ ਵਿੱਚ ਕਿਤੇ ਕੈਂਚਰਾਂ ਡਿੱਗੀਆਂ ਕਿਤੇ ਕੁਛ ਡਿੱਗਾ ਤੇ ਉਹਦੇ ਨਾਲ ਇਹ ਆ ਵੀ ਪਿੰਡ ਦੇ ਵਿੱਚ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਤੇ ਬਾਕੀ ਪਿੰਡ ਠੀਕ ਠਾਕ ਆ ਤੇ ਇੱਥੇ ਝਾਰ ਕੇ ਬਾਕੀ ਪ੍ਰਸ਼ਾਸਨ ਨੂੰ ਖਬਰ ਦਿੱਤੀ ਆ ਪ੍ਰਸ਼ਾਸਨ ਨੂੰ ਆਣ ਕੇ ਲੈ ਗਿਆ ਕਿਉਂਕਿ ਅਹੀਂ ਮੇ 12-13 ਸਾਲ ਪੈਂਚੜਾ ਆਨ ਹੋ ਗਿਆ ਤੇ ਹਾਂਡੇ ਵਾਲੇ ਕੋਈ ਨਹੀਂ ਲੱਗਦਾ ਮਝੈਲ ਦੀ ਵੀ ਮਝੈਲ ਜਾਂ ਕੁਛ ਹੀ ਆ ਤੇ ਇਹ ਬਾਕੀ ਪਿੰਡ ਠੀਕ ਠਾਕ ਹੈ ਸਾਬ ਕਿੰਨੇ ਕੁ ਵੇਲੇ ਤੁਸੀਂ ਗੱਤੀ ਤਮਾਕੇ ਦੀ ਵਾਰ ਗਰੀਬ ਨੇ 1:05 ਜਾਂ 10 ਮਿੰਟ ਦੀ ਗੱਲ ਕਿੰਨੇ ਕੁ ਧਵਾਕੇ ਹੋਏ ਆ ਤਮਾਕੇ ਤਿੰਨ ਚਾਰ ਧਵਾਕੇ ਹੋਏ ਹੋ ਇਹ ਹੋਰ ਵੀ ਆਸ-ਪਾਸ ਪਿੰਡਾਂ ਦੇ ਕਿਤੇ ਪਤਾ ਨਹੀਂ ਪਿੰਡਾਂ ਦੇ ਦੂਸਰੇ ਪਿੰਡ ਤਾਂ ਨਹੀਂ ਆਪਾਂ ਨੂੰ ਪਤਾ ਆਪਣੇ ਪਿੰਡ ਪਤਾ ਲੱਗਾ ਪ੍ਰਸ਼ਾਸਨ ਨੂੰ ਕਵਰ ਕੀਤੀ ਤੇ ਪ੍ਰਸ਼ਾਸਨ ਉਹਨੂੰ ਆਣ ਕੇ ਲੈ ਗਿਆ ਜਾਨੀ ਮਾਲੀ ਨੁਕਸਾਨ ਨਹੀਂ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਵਾ ਕੀ ਨਾਈ ਤੁਹਾਡਾ ਮੈਂ ਜੀ ਕੁਲਬੀਰ ਸਿੰਘ ਜਨਰਲ 77 ਭਾਤੀ ਸੰਜੁਨੀਏਤਾ ਗ੍ਰਾਮ ਬਲਾਕਟਾਰੀ ਹਾਂਜੀ ਕਿਹੜੇ ਪਿੰਡ ਤੁਹਾਡਾ ਤੁਹਾਡਾ ਪਿੰਡ ਜੇਠੂਵਾਲ ਜੀ ਅਤੇ ਕੀ ਹੈ ਤਾਂ ਬਿਕਨਗਾਤੀ ਇਹ ਰਾਤ ਇੱਕ ਸਵਾ 1 ਵਜੇ ਦੇ ਤਕਰੀਬਨ ਰਾਤ ਕਾਫੀ ਦੋ ਤਿੰਨ ਵਾਰੀ ਜਿਹੜਾ ਧਮਾਕਾ ਹੋਇਆ ਬੜਾ ਜ਼ਬਰਦਸਤ ਧਮਾਕਾ ਆ ਉਹਦੇ ਵਿੱਚ ਜਦੋਂ ਧਮਾਕਾ ਹੋਇਆ ਤੇ ਪਿੰਡ ਵਾਸੀ ਆਣ ਕੇ ਇੱਥੇ ਜਦੋਂ ਜਮੀਨ ਜੱਟਵਾਲ ਦੀ ਜਮੀਨ 'ਚ ਪਹੁੰਚੇ ਇੱਥੇ ਕਾਫੀ 6-7 ਲੰਮੀ ਜਿਹੜੀ ਮਝਾਇਲ ਆ ਉਹ ਇੱਥੇ ਡਿੱਗੀ ਸੀ ਉਹਦੇ ਨਾਲ-ਨਾਲ ਜਿਹੜੇ ਪਿੰਡ ਦੇ ਵਿੱਚ ਪਿੰਡ ਵਾਸੀਆਂ ਦੇ ਘਰਾਂ ਦੇ ਵਿੱਚ ਜਿਹੜੇ ਛੋਟੇ-ਛੋਟੇ ਜਿਹੜੇ ਟੁਕੜੇ ਮਝਾਇਲ ਦੇ ਉਹ ਪਾਏ ਗਏ ਆ ਅਸੀਂ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ ਕਿ ਐਡੀ ਵੱਡੀ ਮਝਾਇਲ ਇੱਥੇ ਗਰੀ ਆ ਜਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਇਹਦੇ ਛੋਟੇ-ਛੋਟੇ ਟੁਕੜੇ ਕਾਫੀ ਜਿਹੜੇ ਤਿੱਖੇ ਟੁਕੜੇ ਆ ਅਸੀਂ ਸ਼ੁਕਰ ਕਰਦੇ ਪ੍ਰਮਾਤਮਾ ਦਾ ਕਿ ਜਿਹੜਾ ਪਿੰਡ ਵਾਸੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਇਹਦੇ ਨਾਲ ਨਾਲ ਅਸੀਂ ਇਹ ਸਰਕਾਰ ਨੂੰ ਵੀ ਥੋੜਾ ਕਹਿਣਾ ਚਾਹੁੰਦੇ ਆਂ ਆਪ ਵੀ ਅੱਜ ਆਪਾਂ ਉੱਥੇ ਅੰਮ੍ਰਿਤਸਰ ਦੇ ਵਿੱਚ 에ਰਪੋਰਟ ਦੇ ਉੱਤੇ ਜਿਹੜਾ ਅਸਲ ਚੱਲ ਰਹੀ ਹੈ ਪੀ ਸਮਝਾਉਣ ਨੂੰ ਕਾਹ ਨੂੰ ਪਾਕਿਸਤਾਨ ਦੇ ਉੱਤੇ ਹਮਲਾ ਕਰਦਾ ਭਾਰਤ ਤੇ ਉਹਦੇ ਵਿੱਚ ਆਪਣਾ ਬਚਾ ਕਿੱਦਾਂ ਕਰਨਾ ਪਰ ਇਹ ਜਿਹੜੀ ਮਝਾਇਲ ਆ ਇਹਦੇ ਬਾਰੇ ਆਪਾਂ ਨੂੰ ਕੋਈ ਪਰਮਿਸ਼ਨ ਨਹੀਂ ਮਿਲੀ ਪੀ ਇਹ ਮਝਾਇਲ ਕਿੱਥੋਂ ਲਾਗੀ ਗਈ ਅਸੀਂ ਪ੍ਰਸ਼ਾਸਨ ਨੂੰ ਡੀਸੀ ਸਾਹਿਬ ਅੰਮ੍ਰਿਤਸਰ ਤੇ ਜਿੰਨੀਆਂ ਵੀ ਇਹ ਆਪਣੀਆਂ ਫੌਜ ਦੀਆਂ ਏਜੰਸੀਆਂ ਆ ਜਾਂ ਇਹਨਾਂ ਦੇ ਅਧਾਰੇ ਆ ਕਿ ਇਹਦੀ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਤੋਂ ਜਲਦੀ ਇਹਦੀ ਜਾਂਚ ਕੀਤੀ ਜਾਵੇ ਕਿ ਇਹ ਮਜਾਇਲ ਕਿਧਰੋਂ ਆਈ ਆ ਕਿਹਦੇ ਵੱਲੋਂ ਦਾਗੀ ਗਈ ਆ ਅਸੀਂ ਇਹ ਪ੍ਰਸ਼ਾਸਨ ਕੋ ਮੰਗ ਕਰਦੇ ਆਂ ਕਿ ਵੀ ਆਪਾਂ ਇੱਕ ਰਿ ਹਸਲਾਤੇ ਨਾ ਰਹੀਏ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਪਿੰਡ ਦਾ ਕੋਈ ਵੱਡਾ ਨੁਕਸਾਨ ਨਾ ਹੋ ਜੇ ਇਹ ਕਹੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆਂ ਕਿ ਜਲਦੀ ਤੋਂ ਜਲਦੀ ਚਾਹੇ ਫਰੋਸ਼ਕ ਟੀਮਾਂ ਆਪਣੇ ਫੌਜਦਾਰੀ ਦੀਆਂ ਵਾ ਚਾਹੇ ਪੁਲ ਪ੍ਰਸ਼ਾਸਨ ਦੀਆਂ ਵਾ ਕੋਈ ਇੱਥੇ ਆਣ ਕੇ ਇਹਦੀ ਜਾਂਚ ਕੀਤੀ ਜਾਵੇ ਕੱਲ ਤੋਂ ਕੋਈ ਕਿਸੇ ਵੱਡਾ ਉਹ ਪੰਜਾਬ ਦੇ ਵਿੱਚ ਕਿਸੇ ਪਿੰਡ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ